ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾ ਰਹੇ ਸੀ ਪੀਜ਼ਾ, ਤੇ ਪੀਜ਼ੇ ਲਈ ਮੇਰੇ ਕੋਲੇ ਚੀਜ਼ ਨਹੀਂ ਸੀ ਤੇ ਸੋਚਿਆ ਚਲੋ ਘਰੇ ਬਣਾ ਲਈਏ। ਬਣ ਜਾਂਦੀ ਹੈ ਵੈਸੇ, ਠੀਕ ਆ, ਬਿਲਕੁਲ ਉਸ ਤਰ੍ਹਾਂ ਤਾਂ ਨਹੀਂ ਬਣਦੀ ਪਰ ਬਣ ਜਾਂਦੀ ਹੈ। ਤੇ ਇਸ ਲਈ ਕੋਸ਼ਿਸ਼ ਕਰ ਰਹੇ ਸੀਗੇ ਬਣਾਉਣ ਦੀ। ਤੇ ਥੋੜ੍ਹਾ ਜਿਹਾ ਦੁੱਧ ਘੱਟ ਕਰਨ ਕਰਕੇ ਥੋੜ੍ਹਾ ਫਟਦਾ ਘੱਟ ਹੈ, ਜਲਦੀ ਨਹੀਂ ਫਟਦਾ, ਥੋੜ੍ਹਾ ਟਾਈਮ ਲਾ ਕੇ ਫਟਦਾ ਹੈ। ਤੇ ਵਾਰ-ਵਾਰ ਇਹੀ ਕੋਸ਼ਿਸ਼ ਕਰ ਰਹੇ ਸੀ ਤੇ ਇੱਕ ਸੁਬਾਹ ਸੁਬਾਹ ਸਟਾਰਟ ਕਰਤਾ, ਚਲੋ ਸੋਚਿਆ ਕਿ ਚਲੋ ਬਣਾ ਲਈਏ, ਕਿਉਂਕਿ ਭਾਂਜੀ ਨੇ ਅੱਜ ਹੋਸਟਲ ਜਾਣਾ ਸੀ ਤੇ ਇਸ ਲਈ ਸੋਚਿਆ ਚਲੋ ਸੁਬਾਹ ਸੁਬਾਹ ਹੀ ਬਣਾ ਲਈਏ। ਤੇ ਇੱਥੇ ਆਪਣਾ ਦੁੱਧ ਫਟ ਗਿਆ, ਬਹੁਤ ਕੋਸ਼ਿਸ਼ ਦੇ ਬਾਅਦ ਫਟਿਆ, ਠੀਕ ਫਟ ਗਿਆ। ਤੇ ਚਲੋ ਹੁਣ ਆਪਾਂ ਅੱਗੇ ਦਾ ਪ੍ਰੋਸੈਸ ਸ਼ੁਰੂ ਕਰਾਂਗੇ। ਤੇ ਹੁਣ ਮੇਰੇ ਕੋਲੇ ਵਾਈਟ ਸੌਸ ਵੀ ਨਹੀਂ ਸੀਗੀ ਤੇ ਆਪਾਂ ਸੋਚਿਆ ਕਿ ਉਹ ਵੀ ਕਿਉਂ ਨਾ ਘਰੇ ਬਣਾ ਲਈਏ। ਆਪਾਂ ਉਹ ਵੀ ਕੋਸ਼ਿਸ਼ ਕੀਤੀ, ਪਰ ਉਹ ਬਹੁਤ ਵਧੀਆ ਬਣੀ। ਹਾਂਜੀ, ਵਾਈਟ ਸੌਸ ਬਹੁਤ ਵਧੀਆ ਬਣੀ। ਮੈਨੂੰ ਲੱਗ ਰਿਹਾ ਸੀ ਕਿ ਮੇਰੇ ਤੋਂ ਵਧੀਆ ਨਹੀਂ ਬਣੇਗੀ, ਲੇਕਿਨ ਬਹੁਤ ਵਧੀਆ ਬਣੀ, ਕਿਉਂਕਿ ਪਹਿਲਾਂ ਜੋ ਵੀ ਲਿਆਉਂਦੇ ਹਾਂ ਰੈਡੀਮੇਡ ਹੀ ਲਿਆਉਂਦੇ ਹਾਂ, ਤੇ ਪਹਿਲੀ ਵਾਰ ਇਹ ਚੀਜ਼ ਟਰਾਈ ਕੀਤੀ ਵਾਈਟ ਸੌਸ ਦੀ, ਤੇ ਟਾਈਮ ਲੱਗਿਆ ਪਰ ਵਧੀਆ ਬਣ ਗਈ। ਟੇਸਟੀ ਵੀ ਬਹੁਤ ਸੀ ਔਰ ਦੇਖਣ 'ਚ ਵੀ ਬਹੁਤ ਸੋਹਣੀ ਬਣੀ ਸੀਗੀ। ਬਾਕੀ ਬੱਚਿਆਂ ਦੀ ਫਰਮਾਇਸ਼ ਸੀ, ਪੂਰੀ ਕਰਨੀ ਸੀਗੀ, ਤਾਂ ਇਸ ਲਈ ਬਣਾ ਹੀ ਲਈ। ਬਾਕੀ ਕੋਸ਼ਿਸ਼ ਕਰੀਏ ਤਾਂ ਕੁਛ ਨਾ ਕੁਛ ਤਾਂ ਹੋ ਹੀ ਜਾਂਦਾ ਹੈ, ਇਸ ਲਈ ਆਪਾਂ ਵੀ ਫਿਰ ਕੋਸ਼ਿਸ਼ ਕਰੀ ਤੇ ਕੋਸ਼ਿਸ਼ ਦਾ ਨਤੀਜਾ ਵਧੀਆ ਆਇਆ। ਤੇ ਇਹ ਮੈਂ ਬਾਰ-ਬਾਰ ਚੈੱਕ ਕਰ ਰਹੀ ਸੀਗੀ ਕਿਉਂਕਿ ਤਸੱਲੀ ਨਹੀਂ ਹੋ ਰਹੀ ਸੀ ਕਿ ਵਧੀਆ ਬਣੀ ਹੈ ਕਿ ਨਹੀਂ ਬਣੀ, ਪਰ ਬਹੁਤ ਵਧੀਆ ਬਣੀ ਸੀਗੀ। ਕਿਉਂਕਿ ਹੁੰਦਾ ਨਾ ਕਦੇ ਕਦੇ ਵਾਰ-ਵਾਰ ਚੈੱਕ ਕਰਨ ਨੂੰ ਮਨ ਕਰਦਾ ਹੈ। ਤੇ ਇੱਥੇ ਆਪਾਂ ਪੀਜ਼ਾ ਰੈਡੀ ਕਰ ਲਿਆ ਸੀਗਾ ਤੇ ਮੈਂ ਥੋੜ੍ਹੀ ਜਿਹੀ ਚੀਜ਼ ਘੱਟ ਪਾਈ ਤੇ ਬੇਟੇ ਨੂੰ ਲੱਗਿਆ ਕਿ ਘੱਟ ਹੈ, ਉਹਨੇ ਹੋਰ ਪਾ ਤੀ, ਕਿਉਂਕਿ ਉਹਨੂੰ ਐਂ ਲੱਗਦਾ ਹੁੰਦਾ ਕਿ ਜ਼ਿਆਦਾ ਜ਼ਿਆਦਾ ਹੋਵੇ, ਤਾਂ ਇਸ ਲਈ ਸਾਰੇ ਮਸਾਲੇ ਜ਼ਿਆਦਾ ਕੋਸ਼ਿਸ਼ ਉਹਦੀ ਰਹਿੰਦੀ ਹੈ ਕਿ ਮੈਂ ਹੀ ਪਾਵਾਂ। ਮੈਨੂੰ ਵੀ ਇਹ ਹੁੰਦਾ ਚਲੋ ਠੀਕ ਹੈ, ਜੇ ਉਹਦੀ ਮਰਜ਼ੀ ਹੈ ਤਾਂ ਉਹ ਪਾ ਲਵੇ। ਤੇ ਵੈਸੇ ਬਣਿਆ ਬਹੁਤ ਵਧੀਆ ਬਣਿਆ, ਇਹ ਨਹੀਂ ਕਿ ਵਧੀਆ ਨਹੀਂ ਬਣਿਆ, ਪਰ ਕਿਤੇ ਨਾ ਕਿਤੇ ਰੈਡੀਮੇਡ ਚੀਜ਼ ਦੀ ਕਮੀ ਸੀਗੀ। ਪਰ ਇੰਨੇ ਬੱਚਿਆਂ ਦੀ ਫਰਮਾਇਸ਼ ਪੂਰੀ ਹੋ ਗਈ। ਤੇ ਇੱਥੇ ਮੈਂ ਬਣਨਾ ਰੱਖਤਾ ਸੀਗਾ ਤੇ ਬਣਾਏ ਹੋਏ ਦੀ ਵੀਡੀਓ ਨਹੀਂ ਬਣਾ ਸਕੀ ਕਿਉਂਕਿ ਮੈਨੂੰ ਫੋਨ ਆ ਗਿਆ ਤੇ ਮੈਂ ਫੋਨ 'ਤੇ ਗੱਲ ਕਰਨੀ ਸਟਾਰਟ।